ਦਿੱਤਾ ਜਾ ਰਿਹਾ ਹੈਗਾ। ਅੱਜ ਮੈਂ ਇਨਸਾਫ ਪਸੰਦ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਟੋਲ ਪਲਾਜ਼ਾ ਬਡਬਰ ਤੇ ਵੱਡਾ ਇਕੱਠ ਨੌਜਵਾਨਾਂ ਦਾ ਵੀ ਆ, ਸਾਡੇ ਹੋਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ, ਸਾਡੇ ਕਿਸਾਨ ਆਗੂ, ਸਾਡੇ ਧਾਰਮਿਕ ਆਗੂ ਸਾਰੇ ਇੱਥੇ ਪਹੁੰਚੇ ਹੋਏ ਨੇ। ਅੱਜ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ, ਪੰਜਾਬ ਦੀ ਕਿਸਾਨੀ ਬਚਾਉਣ ਦੀ ਜ਼ਰੂਰਤ ਆ, ਪੰਜਾਬ ਦੀ ਨੌਜਵਾਨੀ ਬਚਾਉਣ ਦੀ ਜ਼ਰੂਰਤ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ? ਸਰਕਾਰਾਂ ਦੁਆਰਾ ਕੀਤੇ ਜਾਂਦੇ ਧੱਕੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਲਈ ਮਜਬੂਰ ਕਰਦੇ ਨੇ। ਭਾਨੇ ਸਿੱਧੂ ਵਰਗੇ ਜਿਹੜੇ ਸਾਡੇ ਭਰਾ ਏਜੰਟਾਂ ਤੋਂ ਪੈਸੇ ਲਵਾਉਂਦੇ ਸੀ, ਜੇ ਇਹ ਕੰਮ ਸਰਕਾਰ ਕਰਦੀ, ਸਰਕਾਰ ਦੇ ਨੁਮਾਇੰਦੇ ਕਰਦੇ, ਤਾਂ ਭਾਨੇ ਸਿੱਧੂ ਨੂੰ ਕੀ ਲੋੜ ਸੀ ਏਜੰਟਾਂ ਦੇ ਪੈਸੇ ਲਵਾਉਣ ਦੀ, ਏਜੰਟਾਂ ਦੀ ਮਦਦ ਕਰਦੀ। ਜੇ ਸਰਕਾਰਾਂ ਫੇਲ ਹੋ ਗਈਆਂ, ਉਸ ਨੌਜਵਾਨ ਨੇ ਬੀੜਾ ਚੁੱਕਿਆ ਕਿ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦੀ ਤੋਂ ਬਚਾਉਣਾ, ਇਹ ਸਰਕਾਰਾਂ ਨੂੰ ਹਜਮ ਨਹੀਂ ਹੋਇਆ। ਕਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਜਦੋਂ ਇਹਨਾਂ ਦਾ ਇਹ ਭਾਨੇ ਸਿੱਧੂ ਇਹਨਾਂ ਦੀ ਮਦਦ ਕਰਦੇ ਸੀ ਉਦੋਂ ਖੁਸ਼ ਸੀ। ਅੱਜ ਜੇ ਇਹਨਾਂ ਨੇ ਆਵਾਜ਼ ਚੱਕੀ ਆ ਕਿ ਤੂੰ ਗਲਤ ਕੰਮ ਕਰ ਰਿਹਾ ਮੁੱਖ ਮੰਤਰੀ ਸਾਹਿਬ, ਤੁਸੀਂ ਗਲਤ ਕੰਮ ਕਰਦੇ ਹੋ, ਤੁਹਾਡੇ ਨੁਮਾਇੰਦੇ ਗਲਤ ਕੰਮ ਕਰਦੇ ਆ, ਤਾਂ ਕੀ ਮਿਲਿਆ? ਪਰਚੇ, ਡਾਂਗਾ। ਪੰਜਾਬ ਦੇ ਕਿੰਨੇ ਸਾਡੇ ਵੀਰ ਸ਼ਹੀਦ ਹੋ ਗਏ, ਮੂਸੇਵਾਲਾ ਮਰਵਾਤਾ, ਦੀਪ ਸਿੱਧੂ ਮਰਵਾਤਾ, ਦੀਪ ਨੰਗਲ ਅੰਬੀਆਂ ਮਰਵਾਤਾ ਇਸ ਸਰਕਾਰ ਨੇ। ਅੱਜ ਸਾਰੇ ਪੰਜਾਬ 'ਚ ਹਾਹਾਕਾਰ ਮੱਚੀ ਪਈ ਆ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਕਿੱਧਰ ਜਾਈਏ। ਸੋ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਸਮੁੱਚੇ ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਵੀ ਆਓ ਭਰਾਓ ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੇ ਵਿਰੁੱਧ। ਦੀਪ ਨੰਗਲ ਅੰਬੀਆਂ ਮਰਵਾਤਾ ਇਸ ਸਰਕਾਰ ਨੇ। ਅੱਜ ਸਾਰੇ ਪੰਜਾਬ 'ਚ ਹਾਹਾਕਾਰ ਮੱਚੀ ਪਈ ਆ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਕਿੱਧਰ ਜਾਈਏ। ਸੋ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਸਮੁੱਚੇ ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਵੀ ਆਓ ਭਰਾਓ ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੇ ਵਿਰੁੱਧ ਆਪਾਂ ਇਕੱਠੇ ਹੋ ਕੇ ਸੁਨੇਹਾ ਦਈਏ, ਗਾਂਹ ਤੋਂ ਕਿਸੇ ਹੋਰ ਸਾਡੇ ਨੌਜਵਾਨ ਤੇ, ਕਿਸੇ ਸਾਡੇ ਭਰਾ ਤੇ ਨਜਾਇਜ਼ ਪਰਚਾ ਨਾ ਹੋਵੇ। ਜੇ ਅੱਜ ਆਪਾਂ ਨਾ ਇਸ ਚੀਜ਼ ਨੂੰ